ਅੰਦਰ ਪਾਸੇ ਅੰਦਰ ਬਿਲਕੁਲ ਬਾਦੂਰੀ ਕਰਵੀ ਨਹੀਂ ਪਾਣੀ ਨੇ ਫਲੋ ਵਧਾਰ ਭਰੇ ਹੋਏ ਪਾਣੀ ਅੰਦਰ ਪਾਸੇ ਅੰਦਰ ਕੋਈ ਪਣ ਵਿਅਕਤੀ ਨਗਰ ਨਾ ਕੋਈ ਪਣ ਵਿਅਕਤੀ ਪਾਣੀ ਨੇ ਅੰਦਰ ਪ੍ਰਵੇਸ਼ ਕਰੋ ਨਹੀਂ ਬਿਲਕੁਲ ਬਿਨ ਜ਼ਰੂਰੀ ਇਹ ਜਵਾਬਦਾਰੀ ਦਾ ਕਵੀ ਨਹੀਂ ਆ ਰਹੀ ਤੇ ਪਾਣੀ ਨੇ ਅੰਦਰ ਤੁਮੇ ਉਤਰੋ ਇਹ ਵਿਅਕਤੀ ਨਹੀਂ ਤੁਮੇ ਕੋਈ ਬਾਹਰ ਕੱਲੇ ਪਾਣੀ ਕਰੋ ਤੁਮੇ ਪਿਆਤੀਏ ਬਾਜੂ ਨਿਕਲੀ ਜਾਓ

અમારી તમામ માહિતીથી અપડેટ રહેવા માટે જોડાયેલા રહો એસ નાઇન સાથે